ਸਮ- ਸਮਾਗਮ ਹੋਇਆ ਹੈ। ਅਸੀਂ ਕਾਫੀ ਦਿਨ ਤੋਂ ਪਲਾਨ ਕੀਤਾ ਹੋਇਆ ਸੀ, ਜਦੋਂ ਤੇ ਸੀਜ਼ਫਾਇਰ ਹੋਇਆ ਸੀ, ਤੇ ਅਸੀਂ ਇਹਨੂੰ ਜਸ਼ਨ ਦੇ ਤੌਰ ਤੇ ਮਨਾਉਣਾ ਚਾਹੁੰਦੇ ਸੀ, ਪਰ ਸਾਡੇ ਫਰੀਦਕੋਟ ਦੇ ਅਗਨੀਵੀਰ ਜਿਹੜੇ ਆਕਾਸ਼ਦੀਪ ਜੀ ਥੇ, ਉਹਨਾਂ ਦੀ ਸ਼ਹਾਦਤ ਹੋ ਗਈ ਪਰਸੋਂ, ਤੇ ਥੋੜਾ ਜਿਹਾ ਅ, ਅਸੀਂ ਪ੍ਰੋਗਰਾਮ ਚੇਂਜ ਕੀਤਾ ਹੈ ਤੇ ਜਿਹੜਾ ਮੇਨ ਐਂਟਰਟੇਨਮੈਂਟ ਦਾ ਪਾਰਟ ਸੀ, ਉਹਨੂੰ ਅ, ਅਸੀਂ ਅੱਗੇ ਵਾਸਤੇ ਕਦੇ ਪੋਸਟਪੋਨ ਕਰ ਦਿੱਤਾ। ਯੁੱਧ ਵਿੱਚ ਜੇ ਸ਼ਹਾਦਤਾਂ ਵੀ ਹੁੰਦੀਆਂ ਤੇ ਅ, ਜਿੱਤ ਵੀ ਹੁੰਦੀ ਹੈ। ਸਾਡੀ ਇੰਡੀਆ ਦੀ ਬਹੁਤ ਵੱਡੀ ਵਿਕਟਰੀ ਹੋਈ ਹੈ, ਸ਼ਹਾਦਤਾਂ ਦੇ ਕੇ ਹੀ ਹੋਈ ਹੈ, ਤੇ ਅਸੀਂ ਇਹਨੂੰ ਸੈਲੀਬ੍ਰੇਸ਼ਨ ਬੋਲੀਏ ਕਿ ਇਹਨੂੰ ਸ਼ਰਧਾਂਜਲੀ ਬੋਲੀਏ, ਅਸੀਂ ਸਾਰੇ ਉਹਨਾਂ ਸ਼- ਵੀਰ ਯੋਧਾਵਾਂ ਨੂੰ ਸ਼ਰਧਾਂਜਲੀ ਦਿੰਦੇ ਹੈ। ਤੇ ਅੱਜ ਸਭ ਤੋਂ ਵੱਡਾ ਦਿਨ ਸੀ ਕਿ ਇੱਕੀ ਅ, ਜਿਹੜੇ ਸਾਡੇ ਸੋਲਜਰ ਹੈ, ਅੱਜ ਤੱਕ ਪੂਰੇ ਜਦੋਂ ਤੇ ਹਿੰਦੁਸਤਾਨ ਆਜ਼ਾਦ ਹੋਇਆ ਹੈ, ਉਹਨਾਂ ਨੂੰ ਪਰਮਵੀਰ ਚੱਕਰ ਮਿਲਿਆ। ਉਹਨਾਂ ਵਿੱਚੋਂ ਤਿੰਨ ਅ, ਜਿਉਂਦੇ ਹੈ ਤੇ ਯੰਗੈਸਟ ਜਿਹੜਾ ਪਰਮਵੀਰ ਚੱਕਰ ਉਹ ਵਿਜੇਤਾ ਸ- ਅ, ਯੋਗੇਂਦਰ ਯਾਦਵ ਜੀ ਹੈ, ਉਹ ਅੱਜ ਸਾਡੇ ਨਾਲ ਸੀ। ਉਹਨਾਂ ਨੇ ਬਹੁਤ ਹੀ ਅੱਛਾ ਆਪਣਾ ਮੋਟੀਵੇਸ਼ਨਲ ਸਟੂਡੈਂਟਸ ਨੂੰ ਤੇ ਸ਼ਰਧਾਂਜਲੀ ਵੀ ਸੀ, ਉਹ ਮੋਟੀਵੇਸ਼ਨਲ ਵੀ ਸੀ ਤੇ ਇੱਕ ਸੀਖ ਸੀ ਕਿ ਕਿਵੇਂ ਸਾਡੀ ਕੰਟਰੀ ਹਿੰਦੁਸਤਾਨ ਦੇ ਉੱਤੇ ਅਸੀਂ ਆਪਣੀ ਜਾਨ ਨਿਛਾਵਰ ਕਰ ਸਕਦੇ ਹਾਂ। ਬਾਬਾ ਫਰੀਦ ਯੂਨੀਵਰਸਿਟੀ ਬਹੁਤ ਪ੍ਰਾਊਡ ਫੀਲ ਕਰਦੀ ਹੈ ਕਿ ਪਹਿਲੀ ਵਾਰ ਪਰਮਵੀਰ ਚੱਕਰ ਅ, ਵਿਜੇਤਾ ਸਾਡੇ ਕ- ਵਿੱਚ ਆਇਆ ਤੇ ਅੱਜ ਸਾਡੇ ਕੋਲ ਬਾਰਡਰ ਸਿਕਿਉਰਿਟੀ ਫੋਰਸ, ਆਰਮੀ ਦੇ, ਨੇਵੀ ਤੇ ਏਅਰ ਫੋਰਸ ਦੇ ਸੋਲਜਰਸ ਤੇ ਜਿਹੜੇ ਸੱਚ ਇਸ ਵੇਲੇ ਬੰਕਰਾਂ ਵਿੱਚ ਬਾਰਡਰ ਉੱਤੇ ਹੈ, ਉਹ ਵੀ ਉੱਥੋਂ ਆਪਣਾ ਟਾਈਮ ਕੱਢ ਕੇ ਆਪਣੀ ਬ੍ਰਿਗੇਡੀਅਰ ਬ੍ਰਿਗੇਡੀਅਰਸ ਜਿਹੜੇ ਹੈ ਇੱਥੇ ਪੋਸਟਡ, ਤੁਹਾਨੂੰ ਪਤਾ ਹੈ ਇੱਥੇ ਬਾਰਡਰ ਏਰੀਆ ਤੇ ਚਾਰ ਬ੍ਰਿਗੇਡਸ ਹੈ, ਕੋਰ ਕਮਾਂਡਰ ਹੈ, ਸਾਰੇ ਸੀਨੀਅਰ ਆਫੀਸਰ ਇੱਥੇ ਆਏ ਸਾਡੇ ਨਾਲ। ਉਹਨਾਂ ਨੇ ਆਪਣਾ ਆਪਣਾ ਐਕਸਪੀਰੀਅੰਸ ਜਿਹੜਾ ਹੈ ਉਹ ਸ਼ੇਅਰ ਕੀਤਾ ਤੇ ਸਾਨੂੰ ਮੋਟੀਵੇਟ ਕੀਤਾ ਕਿ ਕਿਵੇਂ ਅਸੀਂ ਸਿਵਿਲੀਅਨ ਹੋ ਕੇ ਵੀ ਅ, ਇੱਕ ਸੈਨਿਕ ਦੇ ਤਰ੍ਹਾਂ ਅ, ਦੇਸ਼ ਦੇ ਕੰਮ ਆ ਸਕਦੇ ਹੈ ਤੇ ਕੀ ਕੀ ਅਸੀਂ ਕਰ ਸਕਦੇ ਹਾਂ।
ਯੂਨੀਵਰਸਿਟੀ ਵੱਲੋਂ ਅੱਜ ਇੱਕ ਅਹ, ਜਿਹੜਾ ਹੈਗਾ ਅਵਾਰਡ ਦੀ ਅਨਾਉਂਸਮੈਂਟ ਕੀਤੀ ਗਈ ਹੈ, ਕਿਹੜਾ ਅਵਾਰਡ ਹੋਏਗਾ ਔਰ ਕਿਹਨੂੰ ਦਿੱਤਾ ਜਾਏਗਾ?
ਐਸਾ ਜੀ ਪਰਸੋਂ ਜਿਹੜੇ ਆਕਾਸ਼ ਅ, ਅ, ਦੀਪ ਜਿਹੜੇ ਜਿਹੜੇ ਅਗਨੀਵੀਰ ਨੇ ਸ਼ਹਾਦਤ ਦਿੱਤੀ ਹੈ ਹ- ਸਾਡੇ ਕੰਟਰੀ ਵਾਸਤੇ ਬਾਰਡਰ ਉੱਤੇ, ਉਹਦੇ ਨਾਂ ਉੱਤੇ ਅਸੀਂ ਇੱਕ ਅਗਨੀਵੀਰ ਵਾਸਤੇ ਹੈਲਥ ਸਕਿੱਲਸ ਦਾ ਕੋਰਸ ਸ਼ੁਰੂ ਕੀਤਾ ਹੈ, ਪ੍ਰੋਗਰਾਮ ਸ਼ੁਰੂ ਕੀਤਾ ਹੈ ਤੇ ਅਸੀਂ ਇੱਕ ਅਵਾਰਡ, ਐਨੂਅਲ ਅਵਾਰਡ ਡਿਕਲੇਅਰ ਕੀਤਾ ਹੈ ਤੇ ਉਹਦੀ ਫੈਮਿਲੀ ਨੂੰ ਵੀ ਅਸੀਂ ਮੈਡੀਕਲ ਹੈਲਪ ਤੇ ਸਾਰੀ ਲਾਈਫ ਲੌਂਗ ਦੇਣ ਦੀ ਡਿਸੀਜਨ ਲਿਆ ਹੈ ਕਿ ਸਾਡੇ ਅ, ਨਾਲ ਐਮਐਲਏ ਸਾਹਿਬ ਵੀ ਹੈ ਤੇ ਸਾਰੇ ਯੂਨੀਵਰਸਿਟੀ ਦੇ ਆਫੀਸਰਸ ਹੈ। ਅ, ਸਾਡਾ ਇਹ ਡਿਸੀਜਨ ਹੈ ਕਿ ਹਰ ਸਾਲ ਅਸੀਂ ਜਿਹੜਾ ਬੈਸਟ ਅਗਨੀਵੀਰ ਅ, ਇਸ ਯੂਨੀਵਰਸਿਟੀ ਤੋਂ ਟ੍ਰੇਨਡ ਹੋ ਕੇ ਨਿਕਲੇਗਾ, ਉਹਨੂੰ ਅਸੀਂ ਆਕਾਸ਼ਦੀਪ ਦੇ ਨਾਂ ਤੇ ਅਵਾਰਡ ਡਿਕਲੇਅਰ ਕੀਤਾ ਹੈ, ਉਹ ਦਿਆ ਕਰਾਂਗੇ।
ਠੀਕ ਹੈ।